ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਾਰੇ ਤਰਨੇ ਦਲਾ ਵੱਲੋਂ ਜਿਹੜਾ ਵਿਸ਼ਾਲ ਜਿੱਥੇ ਪ੍ਰੋਗਰਾਮ ਕਰਵਾਏ ਜਾਂਦੇ ਨੇ ਗੁਰੂ ਦੇ ਲੰਗਰ ਅਤੁੱਟ ਵਰਤਾਏ ਜਾਂਦੇ ਨੇ ਤੇ ਉੱਥੇ ਹੀ ਜਿਹੜਾ 15 ਮਾਰਚ ਨੂੰ ਗੁਰਦੁਆਰਾ ਸ਼ਹੀਦੀ ਬਾਗ ਗੁਰਦੁਆਰਾ ਗੁਰੂ ਕੇ ਬਾਗ ਸ਼ੋਨੀ ਨਿਹੰਗ ਸਿੰਘਾਂ ਬੁੱਢਾ ਦਲ ਤੋਂ ਬੁੱਢਾ ਦਲ ਦੇ ਜਥੇਦਾਰ ਦੀ ਅਗਵਾਈ ਦੇ ਵਿੱਚ ਵਿਸ਼ਾਲ ਮਹੱਲੇ ਜਿਹੜੇ ਉਹ ਆਰੰਭ ਹੁੰਦੇ ਨੇ ਤੇ ਜਿਹੜਾ ਚਰਨ ਗੰਗਾ ਸਟੇਡੀਅਮ ਜਿੱਥੇ ਆਪਾਂ ਦਰਸ਼ਨ ਕਰ ਰਹੇ ਆ ਗੁਰੂ ਗੋਬਿੰਦ ਸਿੰਘ ਸਟੇਡੀਅਮ ਜਿਹੜਾ ਉੱਥੇ ਆ ਕੇ ਜਿਹੜੇ ਜੰਗ ਜੂ ਕਰਤਬ ਨਿਹੰਗ ਸਿੰਘ ਫੌਜਾਂ ਵੱਲੋਂ ਦਿਖਾਏ ਜਾਂਦੇ ਨੇ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੋਜ ਸੋ ਜਿੰਨਾ ਵੀ ਮੈਂ ਬੇਨਤੀ ਕਰਦਾ ਭਾਵੇਂ ਪੰਜਾਬ ਸਰਕਾਰ ਜਾਂ ਜਿਹੜੇ ਲੋਕਲ ਪ੍ਰਸ਼ਾਸਨ ਹੈ ਤੇ ਇਹ ਨਿਹੰਗ ਸਿੰਘ ਫੌਜਾਂ ਗੁਰੂ ਦੇ ਗੁਰੂ ਗੋਬਿੰਦ ਸਿੰਘ ਪੰਥ ਦੇ ਵਾਲੀ ਜੀ ਨੇ ਨਿਹੰਗ ਸਿੰਘ ਫੌਜਾਂ ਦੇ ਇਹ ਮੁਗਲਾਂ ਤੇ ਆਪਣੇ ਫੌਜਾਂ ਦੀ ਜਿਹੜੀ ਐ ਖਾਲਸੇ ਦੀ ਜਿਹੜੇ ਦੋ-ਦੋ ਧੜੇ ਬਣਾ ਕੇ ਤੇ ਉਹ ਜੰਗੀ ਅਭਿਆਸ ਕਰਾਉਂਦੇ ਸੀ 1700 ਦੇ ਵਿੱਚ ਪਹਿਲਾ ਹੋਲਾ ਮਹੱਲਾ ਗੁਰੂ ਸਾਹਿਬ ਨੇ ਮਨਾਉਣਾ ਕੀਤਾ ਉਦੋਂ ਤੋਂ ਲੈ ਕੇ ਬੁੱਢਾ ਦਲ ਜਿਹੜਾ ਹਰ ਸਾਲ ਹੀ ਤੇ ਸਾਰੀਆਂ ਨਿਹੰਗ ਸਿੰਘ ਫੌਜਾਂ ਹਰ ਸਾਲ ਮਹੱਲਾ ਖੇਡਦੀਆਂ ਨੇ ਸੋ ਜਿੱਥੇ ਮਹੱਲੇ ਦੀ ਗੱਲ ਐ ਆਪਾਂ ਜਿਹੜਾ ਨਿਹੰਗ ਸਿੰਘ ਫੌਜਾਂ ਦੇ ਜਿਹੜੇ ਦੋ-ਦੋ ਚਾਰ-ਚਾਰ ਛੇ-ਛੇ ਘੋੜਿਆਂ ਤੇ ਖੜੇ ਹੋ ਕੇ ਲੰਮੇ ਪੈ ਕੇ ਜੰਗ ਜੂ ਕਰਤਬ ਦਿਖਾਉਂਦੇ ਨੇ ਤੇ ਜਿਹੜਾ ਜੰਗੀ ਅਭਿਆਸ ਹੈ ਗਤਕਾ ਜਿਹੜਾ ਅੱਜ ਕੱਲ ਦੇਖਿਆ ਕੋਈ ਪੈਂਟ ਦੇ ਵਿੱਚ ਕੋ ਸਿਰੋਂ ਮੋਨਾ ਹੁੰਦਾ ਉਹ ਗਤਕਾ ਨਹੀਂ ਉਹਨੂੰ ਕਹਿ ਸਕਦੇ ਉਹ ਉਹਨਾਂ ਦਾ ਆਪ ਦਾ ਕੋਈ ਆਪਣੇ ਹੋ ਸਕਦਾ ਸਕੂਲਾਂ ਦਾ ਅਭਿਆਸ ਹੈ ਪਰ ਜਿਹੜਾ ਗਤਕਾ ਹੈ ਜੰਗੀ ਅਭਿਆਸ ਉਹ ਪੂਰਾ ਨਹੰਗਸੰਗ ਤਿਆਰ ਪਰ ਤਿਆਰ ਪਹੁੰਚਾ ਉਹ ਬਾਣੀ ਬਾਣਾ ਪੰਖ ਪਛਾਨੋ ਸਿੰਘ ਗੁਰੂ ਦਾ ਪੰਛੀ ਜਾਣੋ ਬਾਣੇ ਤੇ ਬਾਣੀ ਦੇ ਵਿੱਚ ਹੀ ਜਿਹੜਾ ਬਾਣੇ ਦੇ ਵਿੱਚ ਹੀ ਉਹ ਜਿਹੜਾ ਗਤਕਾ ਵਧੀਆ ਲੱਗਦਾ ਸੋ ਬੇਨਤੀ ਹੈ ਜਿਹੜੀਆਂ ਆਪਣੇ ਪਤਾ ਲੱਗਿਆ ਇਹਨਾਂ ਦੇ ਤੁਹਾਡੇ ਪੱਤਰਕਾਰਾਂ ਦੇ ਥਰੂ ਹੀ ਕੋਈ ਵਿਰਾਸਤੀ ਜਿਹੜੇ ਕਰਵਾਏ ਜਾ ਰਹੇ ਨੇ ਅੱਗੇ ਪਿੱਛੇ ਜੋ ਮਰਜ਼ੀ ਕਰਵਾਉਣ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਪਰ ਜਿਹੜਾ ਇਹ ਚਰਨ ਗੰਗਾ ਸਟੇਡੀਅਮ ਹੈ ਇੱਥੇ ਨਿਹੰਗ ਸਿੰਘ ਫੌਜਾਂ ਵੱਲੋਂ ਜਿਹੜੇ ਗਤਕਾ ਮੁਕਾਬਲੇ ਤੇ ਜਿਹੜੇ ਆ ਘੋੜਸਵਾਰੀ ਦੇ ਮੁਕਾਬਲੇ ਘੋੜਸਵਾਰੀ ਦੇ ਜੋਰ ਦਿਖਾਏ ਜਾਂਦੇ ਨੇ ਨਿਹੰਗ ਸਿੰਘ ਫੌਜਾਂ ਦੇ ਜਿਹੜੇ ਆ ਗਤਕੇ ਨੂੰ ਤੇ ਜਿਹੜਾ ਘੋੜਸਵਾਰੀ ਨੂੰ ਪ੍ਰੋਮੋਟ ਕਰਨਾ ਇਹਨਾਂ ਵਾਸਤੇ ਹੋਰ ਸਾਰੇ ਆਪਣੇ ਪੈਸੇ ਆ ਜਾਂਦੇ ਮਾਮਲਾ ਆ ਜਾਂਦਾ ਨਿਹੰਗ ਸਿੰਘ ਫੌਜਾਂ ਕਿਸੇ ਤੋਂ ਮੰਗਦੀਆਂ ਨਹੀਂ ਨਾ ਕੋਈ ਜ਼ਰੂਰਤ ਹੈ ਪਰ ਨਿਹੰਗ ਸਿੰਘ ਫੌਜਾਂ ਵਾਸਤੇ ਕਦੇ ਵੀ ਇੱਥੇ ਆ ਕੇ ਕਿਸੇ ਨੇ ਇਹ ਨਹੀਂ ਕਿਹਾ ਵੀ ਅਸੀਂ ਨਿਹੰਗ ਸਿੰਘ ਫੌਜਾਂ ਨੂੰ ਆਹ ਨਾਮ ਦਿੰਨੇ ਆ ਕਬੱਡੀ ਵਾਸਤੇ ਲੱਖਾਂ ਕਰੋੜਾਂ ਅਗਰਾਈ ਵੀ ਕਰਦੇ ਨੇ ਤੇ ਇੱਥੇ ਆ ਕੇ ਖਰਚਦੇ ਵੀ ਨੇ ਤੇ ਆਪ ਦਾ ਆਪ ਦਾ ਕੋਈ ਕੋਈ ਗੇਮ ਕਰਦਾ ਪਰ ਉਹਦੇ ਨਿਹੰਗ ਸਿੰਘ ਫੌਜਾਂ ਵਾਸਤੇ ਉਹ ਕੋਈ ਉਹਦੀ ਵੈਲਿਊ ਨਹੀਂ ਤੇ ਨਾ ਲੋਕਲ ਪ੍ਰਸ਼ਾਸਨ ਹੈ ਜਿਹੜਾ ਉਹਨਾਂ ਨੂੰ ਵੀ ਇਹ ਸੁਚੇਤ ਹੋਣਾ ਚਾਹੀਦਾ ਹੈ ਨਿਹੰਗ ਸਿੰਘਾਂ ਦੀਆਂ ਜਿਹੜੀਆਂ ਗੇਮਾਂ ਨੇ ਗੱਤਕਾ ਮੁਕਾਬਲੇ ਜਿਹੜਾ ਵਿਰਸਾ ਸੰਭਾਲ ਇੰਟਰਨੈਸ਼ਨਲ ਗੱਤਕਾ ਮੁਕਾਬਲੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੋਂ ਹਰ ਸਾਲ ਕਰਵਾਏ ਜਾਂਦੇ ਨੇ ਐਸਕੇ ਵੀ ਹੋਣੇ ਨੇ ਤੇ ਜਿਹੜਾ ਲੋਕਲ ਪ੍ਰਸ਼ਾਸਨ ਹੈ ਇਹ ਹੋਰ ਗੇਮਾਂ ਜਿਹੜੀਆਂ ਉਹ ਆਪਦੀਆਂ ਬੰਦ ਕਰਕੇ ਨਿਹੰਗ ਸਿੰਘਾਂ ਦਾ ਜਿਹੜਾ ਗਤਕਾ ਮੁਕਾਬਲੇ ਨਿਹੰਗ ਸਿੰਘਾਂ ਦਾ ਜਿਹੜਾ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਵਿਰਸਾ ਉਹਨੂੰ ਸੰਭਾਲਣ ਦੀ ਲੋੜ ਹੈ ਨਾ ਕਿ ਇੱਥੇ ਆ ਕੇ ਨਵਾਂ-ਨਵਾਂ ਹੋਰੀ ਜਿਹੜੇ ਆਪਣੇ ਟਕਵੰਡ ਨਹੀਂ ਕਰਨੇ ਚਾਹੀਦੇ ਪ੍ਰਸ਼ਾਸਨ ਨੂੰ ਨਿਹੰਗ ਸਿੰਘਾਂ ਤੇ ਜਿਹੜੇ ਆਪਣੇ ਗਤਕਾ ਮੁਕਾਬਲੇ ਨਿਹੰਗ ਸਿੰਘਾਂ ਦੀ ਘੋੜਸਵਾਰੀ ਆ ਪਿੱਛੇ ਬੈਨਰ ਲੱਗੇ ਹੋਏ ਸੀ ਪਿਛਲੇ ਸਾਲ ਦੇ ਇਹ ਚੀਜ਼ਾਂ ਜਿਹੜੀਆਂ ਕਦੇ ਆਪਣੇ ਆਏ ਸਾਲਕ ਕੀਤਾ ਅਗਲੇ ਸਾਲ ਉਹ ਗਾਇਬ ਹੋ ਜਾਂਦੇ ਨੇ ਉਵੇਂ ਹੀ ਕਬੱਡੀ ਦਾ ਵੀ ਠੀਕ ਹੈ ਸਾਡੇ ਆਪਣੇ ਪੰਜਾਬ ਦੀ ਉਹ ਵੀ ਗੇਮ ਹੈ ਪਰ ਜਿਹੜਾ ਇੱਥੇ ਜਿਹੜਾ ਸਾਡਾ ਜੋ ਸਾਡੀ ਵਿਰਾਸਤ ਹੈ ਖਾਲਸੇ ਦੀ ਗੁਰੂ ਦੀਆਂ ਲਾੜਲੀਆਂ ਨਿਹੰਗ ਸਿੰਘ ਫੌਜਾਂ ਦੀ ਗੁਰੂ ਸਾਹਿਬ ਨੇ ਜਦੋਂ ਆਨੰਦਪੁਰ ਸਾਹਿਬ ਦਾ ਕਿਲਾ ਛਡਣਾ ਕੀਤਾ ਸੀ ਉਦੋਂ ਗੁਰੂ ਦੀਆਂ ਲਾੜਲੀਆਂ ਫੌਜਾਂ ਨੇ ਵਚਨ ਕੀਤੇ ਸੀ ਗੁਰੂ ਸਾਹਿਬ ਜੀ ਆਪ ਜੀ ਦੇ ਹੁਣ ਕਦੋਂ ਦਰਸ਼ਨ ਹੋਣਗੇ ਉਹ ਗੁਰੂ ਸਾਹਿਬ ਨੇ ਜਿਹੜਾ ਵਚਨ ਦਿੱਤੇ ਸੀ ਕਿ ਜਦੋਂ ਮੇਰਾ ਖਾਲਸਾ ਮਹੱਲਾ ਚੜੂਗਾ ਮਹੱਲੇ ਖੇਡੂਗਾ ਉਦੋਂ ਮੈਂ ਆਪ ਅਗਵਾਈ ਕਰੂੰਗਾ ਸੋ ਗੁਰੂ ਸਾਹਿਬ ਹਾਜ਼ਰ ਨਾਜ਼ਰ ਹੁੰਦੇ ਨੇ ਤੇ ਜਿਹੜਾ ਉਹ ਪ੍ਰੋਗਰਾਮ ਨੂੰ ਆਪਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਨਾ ਕਿ ਹੋਰ ਜਿਹੜੀਆਂ ਆਪਣੇ ਗਲਤ ਜਿਹੜੀਆਂ ਇੱਥੇ ਆਪਣੇ ਜਿਹੜਾ ਇਹਦੀ ਸਫਾਈ ਕਰਾਉਣ ਜੋ ਕਰਾਉਣ ਦੀ ਜ਼ਰੂਰਤ ਹੈ ਤੇ ਜੇ ਸਟੇਡੀਅਮ ਇਧਰਲੇ ਪਾਸੇ ਪੌੜ ਬਣੇ ਹੋਏ ਨੇ ਤੇ ਇਹ ਸਾਹਮਣੇ ਪਾਸੇ ਵੀ ਜਦੋਂ ਇੱਥੇ ਮਹੱਲਾ ਨਿਹੰਗ ਸਿੰਘ ਫੌਜਾਂ ਇੱਥੇ ਪਹੁੰਚਦੀਆਂ ਨੇ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਾਹਮਣੇ ਵੀ ਜਿਹੜਾ ਆਪਣੇ ਉਧਰਲੇ ਨਦੀ ਵਾਲਾ ਪਾਸਾ ਪਹਿਲਾਂ ਵੀ ਛੋਟਾ ਕਰ ਦਿੱਤਾ ਗਿਆ ਨਦੀ ਕਿਤੇ ਉਧਰ ਦੀ ਲੰਘਦੀ ਸੀ ਉਹਨੂੰ ਇੱਧਰ ਆਪਣੇ ਕਰਕੇ ਬੰਨ੍ਹ ਲਾ ਕੇ ਇਹਨੂੰ ਛੋਟਾ ਕਰਤਾ ਪਿਛਲੀ ਵਾਰੀ ਕਾਫੀ ਚਲੋ ਹਿੰਮਤ ਕੀਤੀ ਪਰ ਫੇਰ ਵੀ ਜਿਹੜਾ ਸੰਗਤ ਦੇ ਮੁਤਾਬਕ ਘੋੜੇ ਹੁੰਦੇ ਨੇ ਘੱਟੋ ਘੱਟ 7-800 ਘੋੜਾ ਹੁੰਦਾ ਉਹ ਜਗ੍ਹਾ ਨਹੀਂ ਖੜਨ ਵਾਸਤੇ ਹੁੰਦੀ ਘੋੜਿਆਂ ਦੀ ਤੇ ਸੰਗਤ ਵੀ ਇੰਨੀ ਜ਼ਿਆਦਾ ਹੁੰਦੀ ਹੈ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ ਇਸ ਕਰਕੇ ਪ੍ਰਸ਼ਾਸਨ ਨੂੰ ਪੰਜਾਬ ਸਰਕਾਰ ਨੂੰ ਬੇਨਤੀ ਹੈ ਸਾਹਮਣੇ ਪਾਸੇ ਵੀ ਜਿਹੜੇ ਆ ਪੌੜ ਬਣਾ ਕੇ ਹੁਣ ਤੇ ਨਦੀਆਂ ਦੇ ਵਿੱਚ ਵੀ ਪੁਲ ਬਣਾਈ ਜਾਂਦੇ ਨੇ ਇਨੇ-ਇਨੇ ਕਾਰਜ ਕਰਦੇ ਨੇ ਤੇ ਇੱਥੇ ਉਹਨਾਂ ਨੂੰ ਡਰ ਲੱਗਦਾ ਇੱਥੇ ਸਫਾਈ ਨਹੀਂ ਕਰਵਾਈ ਅਜੇ ਤੱਕ ਸਾਰੇ ਅਧੂਰੇ ਕੰਮ ਪਏ ਹੋਏ ਨੇ ਇਸ ਕਰਕੇ ਪ੍ਰਸ਼ਾਸਨ ਨੂੰ ਜਿਹੜੀ ਹੈ ਉਹ ਬੇਨਤੀ ਹੈ ਮੈਂ ਐਸਡੀਐਮ ਸਾਹਿਬ ਨਾਲ ਵੀ ਫੋਨ ਤੇ ਮੇਰੀ ਗੱਲ ਹੋਈ ਹੈ ਅੱਜ ਉਹ ਕਹਿੰਦੇ ਮੈਂ ਕਿਤੇ ਆਪਣੇ ਬਾਹਰ ਹਾਂ ਪਰ ਉਹਨਾਂ ਨੂੰ ਜ਼ਰੂਰ ਇਹ ਜਿਹੜੀ ਹੈ ਪਲੇ ਧਿਆਨ ਕਰਨਾ ਚਾਹੀਦਾ ਇੱਥੇ ਸਫਾਈ ਦਾ ਨਿਹੰਗ ਸਿੰਘਾਂ ਦੀ ਜਿਹੜੀ ਬੈਰੀਗੇਟਿੰਗ ਕਰਕੇ ਪੂਰੇ ਵਧੀਆ ਢੰਗ ਨਾਲ ਜਿਹੜੀਆਂ ਆਪਣੇ ਘੋੜਸਵਾਰੀ ਜਦੋਂ ਨਿਹੰਗ ਸਿੰਘ ਫੌਜਾਂ ਕਰਦੇ ਨੇ ਤੇ ਸੜਕਾਂ ਦੀ ਸਾਫ ਸਫਾਈ ਜਿੱਥੇ ਕਿਤੇ ਟੁੱਟੀਆਂ ਹੋਈਆਂ ਸੜਕਾਂ ਨੇ ਉਹਦਾ ਧਿਆਨ ਦੇਣਾ ਚਾਹੀਦਾ ਜਿਹੜਾ ਹੋਰ ਆਪਣੇ ਪ੍ਰਮੋਟ ਕਰਨ ਨੂੰ ਕਹਿੰਦੇ ਨੇ ਉਹ ਅੱਗੇ ਪਿੱਛੇ ਕਰ ਲੈਣ ਪਰ ਖਾਸ ਕਰਕੇ ਸਾਫ ਸਫਾਈ ਤੇ ਜਿਹੜਾ ਲੋਕਾਂ ਦੀ ਸਹੂਲਤ ਦਾ ਰਹਿਣ ਬਹਿਣ ਦਾ ਉਹ ਪ੍ਰਸ਼ਾਸਨ ਕਾਰਜ ਕਰੇ ਤੇ ਜਿਹੜਾ ਨਿਹੰਗ ਸਿੰਘ ਫੌਜਾਂ ਦੀਆਂ ਗੇਮਾਂ ਉਹਨਾਂ ਦਾ ਵਧੀਆ ਸੁਚਾਰੂ ਢੰਗ ਨਾਲ ਜਿਹੜਾ ਉਹਨਾਂ ਦੇ ਪ੍ਰਬੰਧ ਕਰਨੇ ਚਾਹੀਦੇ ਨੇ ਸੋ ਇੰਨਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਇਹ ਜਿਹੜੀ ਹੈ ਪੁਰਜੋਰ ਜਿਹੜੀ ਹੈ ਉਹ ਜਿਹੜੀ ਹੈ ਨਹਿنگ ਸਿੰਘ ਫੌਜਾਂ ਕਦੇ ਬੇਨਤੀ ਨਹੀਂ ਕਰਦੀਆਂ ਉਹਨਾਂ ਨੂੰ ਜਿਹੜਾ ਆਪਣੇ ਨਹਿنگ ਸਿੰਘ ਫੌਜਾਂ ਦਾ ਹੁਕਮ ਹੈ ਇਹ ਜਿਹੜਾ ਸਾਰਾ ਇਹਨੂੰ ਤੁਰੰਤ ਜਿਹੜਾ ਛੇਤੀ ਤੋਂ ਛੇਤੀ ਜਿਹੜਾ ਕਾਰਜ ਕਰਨੇ ਚਾਹੀਦੇ ਆ ਬਾਬਾ ਜੀ ਵਾਇਸ ਜੀ ਕਾ ਖਾਲਸਾ ਵੈਜੀ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ